ਯਾਰ ਉਹ ਆਈ ਨਹੀਂ ਗੀ ਤੇ ਤੂੰ ਹੀ ਤਾਂ ਨਹੀਂ ਲਾਰੇ ਜੇ ਲਾਈ ਜਾਂਦੀ ਆਪਾਂ ਨੂੰ। ਮੇਰੀ ਗੱਲ ਸੁਣ, ਆਪਾਂ ਫੋਨ ਲਾ ਕੇ ਦੇਖਦੇ ਆ ਸੱਜਰੀ ਨੂੰ, ਕਿਤੇ ਉਹਦੇ ਹੋਰ ਹੀ ਕਿਤੇ ਬਾਗੀ ਹੋਵੇ ਤਾਂ ਫੋਨ ਤਾਂ ਲਾ ਲਈਏ, ਕਿਤੇ ਊਂ ਹੀ ਰਹਿ ਜਾਈਏ। ਉਹਦੇ ਤਾਂ ਸਾਲੀ ਤਾਨੇ ਜਿਹੇ ਮਾਰਦੀ ਸੀ, ਬੁੜਾ ਜਿਹਾ ਲੱਗਦਾ ਕਹਿੰਦੀ। ਅੱਜ ਤਾਂ ਮੈਂ ਕਲਪ ਕੁਲਪ ਕਰਾ ਕੇ ਆਇਆ ਵਧੀਆ, ਨਾਈ ਨੇ ਵੀ 200 ਰੁਪਏ ਲੈ ਲਏ ਸੱਜਰੇ ਨੇ। ਕਰਦਾ ਮੈਂ ਗੱਲ ਇਹਦੇ ਨਾਲ। ਆਹੀ ਨੰਬਰ ਹੈ, ਕਿਸੇ ਹੋਰ ਨੂੰ ਨਾ ਲੱਗ ਜੇ। ਆਹੀ ਹੈ। ਰਿੰਗ ਤਾਂ ਬਾਗੀ ਜੇ ਫੋਨ ਚੱਕ ਲੈ। ਹੈਲੋ।
ਹੈਲੋ।
ਹਾਂ, ਕਿਵੇਂ ਆ ਖੰਡ ਮਿਸ਼ਰੀ?
ਠੀਕ ਹੈ ਜੀ। ਖੰਡ ਮਿਸ਼ਰੀ ਵਾਲਾ ਕੌਣ ਹੈ ਜੀ?
ਉਹ ਮੈਂ ਉਹੀ ਆ ਜਿਹੜੇ ਨੂੰ ਸਾਰਾ ਕੁਝ ਕਹਿੰਦੀ ਹੁੰਦੀ ਸੀ। ਭੁੱਲ ਵੀ ਗਈ ਐਡੀ ਛੇਤੀ?
ਅੱਛਾ ਅੱਛਾ, ਉਹ ਇਧਰੋਂ ਮੈਂ ਕੰਮ ਕਰਦੀ ਇਹਨਾਂ ਦੇ ਹਰਜੀਤ ਕੇ ਘਰੇ। ਠੀਕ ਹੈ।
ਆਈ ਨਹੀਂ ਫਿਰ ਤੁਸੀਂ?
ਮੈਂ ਤਾਂ ਨਾ ਉਹ ਸੀਗਾ ਇਹ ਅੱਜ ਬਿਮਾਰ ਜੀ ਸੀਗੀ, ਤਾਂ ਕਰਕੇ ਆਈ ਨਹੀਂ ਹੈਗੀ। ਮੈਂ ਭਾਬੀ ਜੀ ਨੂੰ ਫੋਨ ਤਾਂ ਕਰਤਾ ਸੀ।
ਤੂੰ ਕਾਹਤੋਂ ਬਿਮਾਰ ਹੋ ਗਈ ਸੱਜਰੀਏ? ਮੈਂ ਹੀ ਬਿਮਾਰ ਹੋ ਜਾਂਦਾ।
ਉਹ ਠੰਡ ਜੀ ਵਾਲੀ ਹੋ ਰਹੀ ਸੀਗੀ ਨਾ, ਉਹਦਾ ਕਰਕੇ ਬਸ ਮੈਨੂੰ ਬੁਖਾਰ ਹੋ ਗਿਆ ਸੀ।
ਕੋਈ ਨਹੀਂ, ਮੈਂ ਤੇਰੇ ਟੀਕਾ ਲਵਾ ਦੂੰਗਾ, ਤੂੰ ਆ ਜਾਏ ਨਾ ਕਰ।
ਹੁਣ ਤਾਂ ਨਾ ਕਵੇਲਾ ਹੋ ਗਿਆ, ਦੇਖੋ ਦਿਨ ਛਿਪ ਗਿਆ, ਹੁਣ ਤਾਂ ਮੈਂ ਕਿੱਥੋਂ ਆਉਂਗੀ?
ਕੁਵੇਲੇ ਨੂੰ ਕੀ ਹੁੰਦਾ, ਮੈਂ ਤੈਨੂੰ ਛੱਡ ਆਊਂਗਾ, ਤੂੰ ਆ ਤਾਂ ਸਹੀ ਨੇ, ਤੈਨੂੰ ਕੋਈ ਗਿਫਟ ਵਗੈਰਾ ਦੇਊਂਗਾ।
ਅੱਛਾ, ਗਿਫਟ ਲੈਂਦਾ ਮੇਰੇ ਵਾਸਤੇ?
ਹੋਰ ਮੈਂ ਤਾਂ ਇੰਤਜ਼ਾਰ ਕਰੀ ਜਾਂ, ਤੂੰ ਹੀ ਤੇ ਬੈਠਾ ਸੀ, ਮੈਂ ਕਿਹਾ ਚੱਲ ਸੇਕ ਲਾਣੇ, ਪਾਲੇ ਪਾਲੀ ਵਾਲਾ ਲੱਗੀ ਜਾਂਦਾ ਸੀ, ਕੋਈ ਪਾਲਾ ਪੂਲਾ ਲਾ ਲਾਂਗੇ ਮੈਂ ਕਿਹਾ।
ਅੱਛਾ ਚੱਲ ਫਿਰ ਮੈਂ ਆ ਜੰਨੀ ਹਾਂ ਜੇ ਬਾਹਲਾ ਕਰਦੇ ਹੋਗੇ।
ਆ ਜਾ ਆ ਜਾ, ਮੈਂ ਤਾਂ ਡੀਕੀ ਜਾਂਦਾ ਤੈਨੂੰ।
ਚੱਲ ਠੀਕ ਹੈ, ਚੰਗਾ, ਆ ਜੰਨੀ ਹੈਗੀ ਮੈਂ ਫਿਰ।
ਚੱਲ ਠੀਕ ਆ, ਓਕੇ ਬਾਏ।
ਬਾਏ।
ਲੈ ਆਉਂਦੀ ਐ, ਟੋਪੀ ਟਾਪੀ ਦੀ ਤਾਂ ਲਾ ਦੇ। ਉਹਦੇ ਵੀ ਉਹਨੇ ਤਾਨਾ ਜਿਹਾ ਮਾਰਤਾ ਸੀ ਵੀ ਬੁੜਾ ਆ ਜਾਗਾ। ਅੱਜ ਤਾਂ ਟੱਚਣ ਬਚਣ ਬਣ ਕੇ ਜਾਵਾਂਗੇ। ਗੱਲ ਆਉਂਦੀ ਹੈ ਵੀ ਆਪਣਾ ਟਾਈਮ ਵਧੀਆ ਟੱਪੀ ਜਾਂਦਾ ਗਾ। ਲੈ ਗੱਲ ਬਣ ਗਈ, ਆਉਂਦੀ ਆ ਹੁਣ, ਨਜ਼ਾਰੇ ਆ ਜਾਣਗੇ, ਨਾਲੇ ਸਿਆਲ ਐ, ਨਾਲੇ ਲੁੱਟਾਂਗੇ ਮੌਜਾਂ। ਪੀੜੀ ਡਾਹ ਦੀ ਇੱਥੇ ਆਉਂਦੀ ਹੋਊਗੀ ਤਾਂ ਤੇਰੀ ਐਂ ਤਾਂ ਅੱਗ ਦਾ ਭੂਕ ਆ ਗਈ। ਲੈ ਬਈ ਅੱਗ ਉੱਗ ਮਚਾਲਾ, ਪਾਲਾ ਲੱਗਦਾ ਉਹ ਸੱਜਰੀ ਨੂੰ। ਆ ਜਾਣ ਦੇ, ਕਰਦੇ ਆ ਗੱਲਬਾਤ। ਆਹਾਹਾਹਾ, ਪਾਲੇ ਹੀ ਵਾਲਾ ਇੱਕ ਤਾਂ ਜਿਹੜੇ ਵਿਆਹੇ ਬੂਹੇ ਉਹਨਾਂ ਨੂੰ ਨਜ਼ਾਰਾ ਆਉਂਦਾ ਹੈ, ਮੌਜਾਂ ਨਾਲ ਪੈ ਜਾਂਦੇ ਦੋ ਇੱਕ ਰਜਾਈ ਚ। ਹੈਂ, ਉੱਠੀ ਤੇ ਤੋੜ ਦੇ।
ਹਾਂਜੀ।
ਆ ਗਈ?
ਆ ਗਏ।
ਬਹਿ ਜਾਓ ਜੀ।
ਬਹਿ ਕੇ ਤਾਂ ਕੀ ਲੈਣਾ, ਮੈਂ ਤਾਂ ਰਜਾਈ ਚ ਉੱਠ ਕੇ ਆਈ ਹੈਗੀ। ਅੱਗ ਮਚਾ ਰੱਖੀ ਹੈ।
ਉਹ ਰਜਾਈ ਚ ਆਪਾਂ ਵਗ ਜਾਂਗੇ, ਰਜਾਈ ਦੀ ਕੀ ਗੱਲ ਹੈਗੀ।
ਬਸ ਕਰਿਆ ਕਰੋ, ਤੁਹਾਨੂੰ ਤਾਂ ਲਾਲਚ ਹੀ ਹੋ ਗਿਆ ਹੁਣ। ਐ ਹੋ ਗਿਆ ਵੀ ਬੱਸ ਕਿਹੜਾ ਜਵਾਬ ਦਿੰਦੀ ਆ।
ਲਾਲਚ ਨੀ, ਮੇਰੀ ਗੱਲ ਸੁਣ, ਪਹਿਲਾਂ ਤੂੰ ਮੈਨੂੰ ਹੋਰ ਸਾਰੀਆਂ ਗੱਲਾਂ ਛੱਡ, ਵੀ ਤੇਰਾ ਦੁੱਖ ਦਾ ਕੀ ਸੀਗਾ?
ਉਸ ਨੀ ਆ ਠੰਡ ਜੀ ਵਾਲੀ ਹੋ ਰਹੀ ਹੈਗੀ, ਕੰਬਣੀ ਹੀ ਚੜੀ ਜਾਂਦੀ ਹੈਗੀ ਮੈਨੂੰ ਤਾਂ।
ਅੱਛਾ, ਕੰਮਣੀ ਜੜ ਲੱਗ ਗਈ, ਘੱਟ ਖਾਇਆ ਕਰ, ਅਲਵਾ ਸ਼ਲਵਾ ਵਾਲਾ ਖਾਂਦੀ ਹੋਏਗੀ ਤੂੰ।
ਆਲਬਾ ਸ਼ਾਲਬਾ ਕਿੱਥੋਂ ਲਿਆ ਕੇ ਦਿੰਦਾ ਸਾਡੇ ਵਾਲਾ, ਨਾਲੇ ਤੁਹਾਨੂੰ ਪਤਾ ਗਾ। ਆਹ ਮਚਾ ਮਚੂ ਤਾਂ ਲਵੋ।
ਉਹ ਫੂਕ ਮਾਰਦੇ, ਮੇਰੀਆਂ ਤਾਂ ਅੱਖਾਂ ਦੁਖਣ ਲੱਗ ਗਈਆਂ ਫੂਕਾਂ ਮਾਰਦੇ ਦੀਆਂ। ਫੂਕ ਮਾਰਨ ਵਾਲੀ ਤਾਂ ਮਸਾਂ ਮਿਲੀ ਹੈਗੀ ਹੁਣ। ਆਹਾ ਹਾ ਹਾ, ਇਹੋ ਜਿਹੇ ਦਿਨ ਕਦੋਂ ਆਉਣਗੇ ਰੱਬਾ।
ਮੱਚ ਗਈ ਨਾ ਲਾਟ। ਹਾਂ, ਕੀ ਕਰਾਂ ਬਸ, ਉਹ ਸਾਡੇ ਵਾਲਾ ਦੁਖੀ ਬਾਹਲਾ ਕਰਦਾ, ਤੈਨੂੰ ਪਤਾ ਤਾਂ ਹੈਗਾ, ਕੀ ਦੱਸਾਂ।
ਮੈਂ ਤਾਂ ਨਹੀਂ ਦੁਖੀ ਕਰਦਾ ਮਿੱਠੀਏ।
ਚੱਲ ਤੂੰ, ਤੁਹਾਡੀ ਗੱਲ ਤਾਂ ਵੱਖਰੀ ਹੈਗੀ।
ਫੇਰ
ਕੀ ਕਰਾਂ ਫਿਰ ਹੁਣ, ਅੱਜ ਨਾ ਜਦੋਂ ਇੰਨੀ ਠੰਡ ਲੱਗੀ ਗਈ, ਹਰ ਕੇ ਪਈ ਰਹੀ, ਕੰਮ ਨੀ ਘਰੇ ਵੀ ਕੋਈ ਕਰਿਆ। ਮੈਂ ਕਿਹਾ ਹੁਣ ਉੱਥੇ ਜਾ ਕੇ ਕੰਮ ਕਿੱਥੋਂ ਕਰੂੰਗੀ, ਤਾਂ ਮੈਂ ਆਈ ਨਹੀਂ ਹੈਗੀ ਫਿਰ।
ਕਾ ਲੈ ਮੇਰਾ ਤਾਂ ਹਾਲ ਚਾਲ ਪੁੱਛ ਲਾਂਦੀ, ਤੂੰ ਕੰਮ ਨਾ ਕਰਕੇ ਜਾਂਦੀ, ਲੱਤਾਂ ਲੁੱਤਾਂ ਦੱਬ ਜਾਂਦੀਆਂ, ਇੰਨੇ ਨਾਲ ਮੈਨੂੰ ਹੌਸਲਾ ਹੋ ਜਾਂਦਾ।
ਚੱਲ ਮੈਂ ਤਾਂ ਆਪ ਹੀ ਬਿਮਾਰ ਸੀ, ਤੇਰੀਆਂ ਲੱਤਾਂ ਦੱਸ ਕਿੱਥੋਂ ਦੱਬ ਦਿੰਦੀ, ਹੱਦ ਕਰ ਦਾਂਗਾ।
ਚੱਲ ਫਿਰ ਆਪਾਂ ਅੰਦਰ ਹੀ ਬਾਹਰ ਚੱਲਦੇ ਹਾਂ, ਕੋਈ ਗਿਫਟ ਦੇਣਾ ਤੈਨੂੰ ਮੈਂ।
ਅੱਛਾ, ਮੇਰੇ ਵਾਸਤੇ ਇਹ ਜਿਹਾ ਕਿਹੜਾ ਗਿਫਟ ਲਿਆਂਦਾ?
ਹੋਰ ਲੈ ਹੁਣ ਗਿਫਟ ਮਹਿੰਗੇ ਮਹਿੰਗੇ ਗਿਫਟ ਪਏ, ਗਿਫਟ ਤਾਂ ਕਹੇ ਜੀ ਦੇ ਦੇ।
ਤੁਹਾਡੀਆਂ ਮਹਿੰਗੀਆਂ ਚੀਜ਼ਾਂ ਉਹੀ ਗੱਲ ਕਿਤੇ ਲੈ ਕੇ ਨਾ ਬਹਿ ਜਾਣ, ਤੁਹਾਨੂੰ ਰਾਸ ਨਹੀਂ ਆਉਣੀਆਂ ਹੈਗੀਆਂ, ਰਹਿਣ ਦੋ।
ਉਹ ਰਾਸ ਕਿਉਂ ਨਹੀਂ ਆਉਣੀ ਮਿੱਠੀ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀ, ਹੁਣ ਦਿਲ ਮਿਲ ਗਏ ਤੇਰੇ ਨਾਲ।
ਚੱਲ ਐਂ ਕਰੋ, ਤੁਸੀਂ ਸੇਕ ਲਓ, ਫਿਰ ਮੈਂ ਤੁਹਾਡੀ ਰੋਟੀ ਟੁੱਕ ਦਾ ਹੱਲ ਕਰ ਦਿੰਦੀ, ਮੈਂ ਕੰਮ ਕਰਦੀ ਹਾਂ ਨੇ। ਹੋਰ
ਚੱਲ ਹਾਂ ਵੀ ਵਧੀਆ ਗੱਲ ਕਰੀ, ਰੋਟੀ ਤਾਂ ਆਪਾਂ ਇਕੱਠੀ ਖਾਵਾਂਗੇ, ਕਿਤੇ ਅੱਡ ਬੇ ਖਾ ਰਹੇ ਖਾ ਕੇ ਤਵਰੂ ਰੋਟੀਆਂ ਤੈਨੂੰ ਅੱਜ।
ਨਾ ਨਾ, ਰੋਟੀ ਤਾਂ ਮੈਨੂੰ ਭੁੱਖ ਹੀ ਨਹੀਂ ਹੈਗੀ, ਤੇ ਕਰਾਂ ਮੈਂ ਰਸੋਈ 'ਚ ਜਾਂਦੀ ਹਾਂ ਜੀ, ਮੈਂ ਨਿਬੇੜਦੀ ਹਾਂ ਕੰਮ।
ਚੱਲ ਬਾਗ ਚੱਲ, ਰਸੋਈ 'ਚ ਵਧੀਆ ਬਣਾ ਲਈ ਰੋਟੀ ਰੋਟੀ ਮੱਖਣ ਮੁੱਖਣ ਪਾ ਕੇ।
ਹਾਂ ਹਾਂ, ਮੈਂ ਰੋਟੀ ਬਣਾ ਲਊ। ਚੰਗਾ ਚੰਗਾ।
ਹਾਂ ਲੈ ਬਣ ਗਈ ਗੱਲ, ਅੱਜ ਤਾਂ ਇੱਕ ਰਜਾਈ 'ਚ ਹੀ ਪਾਵਾਂਗੇ, ਨਜ਼ਾਰੇ ਲਵਾਂਗੇ। ਇਹੋ ਜਿਹਾ ਕਿੱਥੇ ਤੇ ਹੁਣ ਮੌਕਾ ਆਉਣਾ ਪਤੰਦਰਾ ਹੈਂ। ਨਾਲ ਨਾਲੇ ਇਹਨੂੰ 2 ਰੁਪਈਏ ਦੇ ਦਾਂਗੇ, ਆਪਣਾ ਡੰਗਾ ਲਾ ਜਾਂਦੀ ਹੈਗੀ, ਨਜ਼ਾਰੇ ਹੀ ਨਜ਼ਾਰੇ ਹੈਗੇ। ਲੈ ਇਹਦੇ ਨਾਲ ਸਲਾਹ ਕਰਦੇ ਹਾਂ। ਮੇਰੀ ਗੱਲ ਸੁਣੋ, ਆਪਾਂ ਜਾਇਦਾਦ ਕੀ ਕਰਨਾ ਗਾ, ਇਹਦੇ ਨਾਂ ਹੀ ਲਵਾ ਦਾਂਗੇ, ਨਾਲੇ ਆਪਣਾ ਟਾਈਮ ਪਾਸ ਹੋਇਆ ਕਰੂਗਾ, ਨਾਲੇ ਇਹਦੇ ਨਾਲ ਗੱਲਬਾਤ ਕਰਕੇ ਵਿਆਹ ਹੀ ਕਰਵਾ ਦਾਂਗੇ। ਹੋਰ ਕਿੱਥੇ ਧੱਕੇ ਖਾਈ ਜਾਵਾਂਗੇ। ਨਾਲੇ ਅੱਜ ਕੱਲ੍ਹ ਕਿਸੇ ਦੀ ਇਤਬਾਰ ਨਹੀਂ ਹੈਗਾ ਗਾ, ਗੱਪ ਛੱਪ ਮਾਰ ਕੇ ਛੱਡੀਆਂ ਛੁੱਡੀਆਂ ਹੁੰਦੀਆਂ ਗੀਆਂ, ਕੋਈ ਕਰਵਾ ਦੂ, ਇਹ ਤਾਂ ਆਪਣੇ ਆਉਂਦੀ ਜਾਂਦੀ ਹੈਗੀ। ਨਾਲੇ ਇਹਦੇ ਨਾਲ ਮੈਂ ਸਲਾਹ ਕਰ ਦਾਂਗਾ, ਕੀ ਪਤਾ ਮੰਨ ਜਾਵੇ, ਜਾਇਦਾਦ ਤਾਂ ਸਾਰੀ ਇਹਦੇ ਨਾਂ ਲਵਾ ਦਾਂਗੇ, ਆਪਾਂ ਕੀ ਦੇਣਾ ਇਹਨਾਂ ਨੂੰ। ਕਰਦਾ ਮੈਂ ਗੱਲਬਾਤ।
ਲੈ ਕੀ ਕਰਾਂ, ਮੈਂ ਤਾਂ ਐਂ ਕਹਿੰਦੀ ਚੌਲ ਹੀ ਬਣਾ ਦਿੰਦੀ ਹੈਗੀ, ਹੋਰ ਕੀ ਕਰੂੰਗੀ।
ਬਣਾ ਲਈ ਰੋਟੀ?
ਆ ਮੈਂ ਤਾਂ ਐਂ ਕਹਿੰਦੀ ਸੀਗੀ ਬਾਈ ਜੀ, ਉਹ ਸੀਗਾ, ਮੈਂ ਕਿਹਾ ਚੌਲ ਹੀ ਬਣਾ ਲੈਂਦੀ ਹੈਗੀ ਰੋਟੀ,
ਚੌਲ ਬਣਾ ਲੈ, ਮੇਰੀ ਗੱਲ ਸੁਣ, ਨਹੀਂ ਤਾਂ ਬਣਾ ਲੈ ਆਂਡੇ ਵਧੀਆ, ਆਮਲੇਟ ਬਣਾ ਲੈ,
ਫਿਰ ਬਿਰਿਆਨੀ ਨਾ ਬਣਾ ਦਾ।
ਕਿਵੇਂ ਮਰਜ਼ੀ ਕਰ ਲੈ, ਆਪਾਂ ਦੋਨੀ ਆ, ਕੋਈ ਨਹੀਂ ਖਾਣ ਵਾਲਾ ਇੱਥੇ।
ਅੱਛਾ
ਤੇ ਮੈਂ ਉੱਥੇ ਬਹਿਣਾ ਅੰਦਰ, ਅੰਦਰ ਲੈ ਆਈ।
ਚੱਲ ਮੈਂ ਕਮਰੇ 'ਚ ਤਾਂ ਲੈ ਆਉਣੀ ਹੈਗੀ, ਫਿਰ ਐਂ ਸੀਗਾ ਮੇਰਾ ਤਾਂ ਨਾ ਮਨ ਜਾ ਨਹੀਂ ਖਾਣ ਦਾ, ਮੈਂ ਤੁਹਾਨੂੰ ਪਾ ਕੇ ਲਿਆ ਦਿੰਦੀ ਹਾਂ ਬਣਾ ਕੇ।
ਓਏ ਮਨ ਤਾਂ ਤੇਰਾ ਆਪ ਹੀ ਕਰੂਗਾ, ਤੂੰ ਬਣਾ ਤਾਂ ਸਹੀ।
ਚੱਲ ਠੀਕ ਆ।
ਦੋ ਜਦੋਂ ਪਿਆਰ ਦੀਆਂ ਗੱਲਾਂ ਬਹਿ ਕੇ ਆਪਾਂ ਕਰੀਆਂ, ਮਨ ਤਾਂ ਆਪ ਹੀ ਕਰੂਗਾ।
ਹਾਂ, ਇਹ ਗੱਲ ਤਾਂ ਤੁਹਾਡੀ ਸਹੀ ਹੈਗੀ।
ਫੇਰ
ਇੱਕ ਗੱਲ ਤਾਂ ਹੈਗੀ ਆ, ਮੇਰਾ ਇਸ ਘਰ ਚ ਆ ਕੇ ਨਾ ਜੀ ਬੜਾ ਲੱਗ ਜਾਂਦਾ ਗਾ।
ਮੇਰੀ ਗੱਲ ਸੁਣ, ਇੱਕ ਮੇਰੇ ਦਿਮਾਗ 'ਚ ਹੋਰ ਕਰੀਏ, ਆਓ ਕੀ ਭਾਲਦੀਆਂ ਆਪਦੇ ਘਰ ਵਾਲੇ ਤੋਂ, ਉਹਨੂੰ ਦੇ ਦੇ ਤਲਾਕ, ਤੇਰੇ ਨਾਂ ਤਾਂ ਨਹੀਂ ਤਾਂ ਮੈਂ ਲਵਾ ਦੂੰ ਘਰ, ਕਿਉਂਕਿ ਉਹ ਤਾਂ ਵਗ ਗਿਆ ਮੇਰਾ ਭਾਈ ਤਾਂ ਬਾਹਰਲੇ ਦੇਸ਼ ਆ। ਤੂੰ ਲੁੱਟੇਂਗੀ ਇੱਥੇ ਬੁੱਲੇ ਨੇ, ਤੈਨੂੰ ਜਿਹੜੇ 2-4 ਕਿੱਲੇ ਜ਼ਮੀਨ ਦੇ ਤੇਰੇ ਨਾਲ ਉਹ ਕਰਵਾ ਦੂੰਗਾ। ਉਹਨੂੰ ਛੱਡ ਕੇ ਦਿਹਾੜੀਆਂ ਤੇ ਜਾਂਦਾ ਗਾ, ਕਿਉਂ ਮੱਥਾ ਮਾਰੀ ਨਹੀਂ? ਇਹੋ ਜਿਹਾ ਘਰ ਕਿਤੇ ਮਿਲਣਾ ਤੈਨੂੰ?
ਨਾ ਨਾ ਵੀ ਇਹ ਚ ਨਾ ਬੇਇੱਜ਼ਤੀ ਬਾਹਲੀ ਵੱਡੀ ਆ ਗਈ, ਫਿਰ ਵੀ ਮੈਂ ਇਸ ਪਿੰਡ ਦੀ ਨੂੰਹ ਐ, ਇਸ ਉਹੀ ਗੱਲ, ਚੱਲ ਇੱਥੇ ਮੈਂ ਤੁਹਾਡੇ ਕੰਮ ਕਰਦੀ ਨੌਕਰਾਣੀ ਆ, ਚੱਲ ਆਪਣਾ ਰਿਸ਼ਤਾ ਜਿਵੇਂ ਵੀ ਹੈਗਾ ਚੱਲੀ ਜਾਂਦਾ, ਜਦੋਂ ਤੱਕ ਚੱਲੂਗਾ ਚੱਲੀ ਜਾਣ ਦੇ, ਪਰ ਇਸ ਚੀਜ਼ ਬਾਰੇ ਤਾਂ ਮੈਂ ਕਹਿ ਨਹੀਂ ਸਕਦੀ ਨਾ ਤੁਹਾਨੂੰ।
ਉਹ ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਪਿਆਰ ਘੱਟ ਕਰ ਦਾਂਗਾ?
ਮੈਂ ਕਦੋਂ ਐ ਕਿਹਾ ਤਾਂ ਤੁਹਾਨੂੰ ਵੀ ਤੂੰ ਪਿਆਰ ਨਹੀਂ ਕਰਦੇ ਤੁਸੀਂ? ਤੁਸੀਂ ਤਾਂ ਪਿਆਰ ਉਹੀ ਗੱਲ ਉਹਦੇ ਨਾਲ ਵੱਧ ਦਿੰਦੇ ਆ ਮੈਨੂੰ।
ਫਿਰ ਮੇਰੀ ਗੱਲ ਸੁਣ, ਦਵਾਈ ਨੂੰ ਤਾਂ ਤੇਤੋਂ ਪੈਸੇ ਨਹੀਂ ਜੁੜੇ ਉਹਨੂੰ, ਮੈਂ ਤੈਨੂੰ ਐਸ਼ ਕਰਾ ਰਿਹਾਗਾ।
ਚਲ
ਸੋਚ ਲੈ, ਅੰਦਰ ਦਿਮਾਗ 'ਚ ਬਹਾ ਲੈ ਗੱਲ, ਤੈਨੂੰ ਐਸ਼ ਕਰਵਾ ਦੂੰਗਾ।
ਕੋਈ ਨਹੀਂ, ਸੋਚਦੀ ਆਂਗੀ, ਕੋਈ ਗੱਲ ਨੀ।
ਹਾਂ ਚੱਲ ਤੂੰ, ਆਪਾਂ ਤਾਂ ਗਲਤ ਸੋਚਾਂ 'ਚ ਪੈ ਗਏ। ਵਧੀਆ ਬਣਾ ਭੁਰਜੀ, ਆਮਲੇਟ ਬਣਾਉਣਾ ਆਮਲੇਟ ਬਣਾ ਲੈ, ਇੱਥੇ ਮੱਖਣ ਪਿਆ ਉਹ ਪਾ ਲਈ।
ਨਾ ਕੋਈ ਗੱਲ ਨਹੀਂ, ਚਲ ਬਣਾ ਲੈਣੀ ਆ।
ਕੀ ਨਾ ਤਾਂ ਇਹਨੂੰ ਕਹੇ ਤਾਂ ਚੱਲ ਇਹਨੂੰ ਬਰਿਆਉਣੇ ਆਂਗੇ, ਕੀ ਆ ਉਹ ਤੋਂ ਭਾਲਦੀ ਹੈਗੀ। ਐਡਾ ਵੱਡਾ ਮਹਿਲ ਵਰਗਾ ਘਰ ਹੈਗਾ, ਉਹਦੀ ਨਾਂ ਕਰਵਾ ਦਾਂਗੇ ਸਾਰਾ, ਰਾਜ ਕਰੂਗੀ। ਉਹ ਤੋਂ ਕੀ ਭਾਲਦੀ ਹੈ ਸੱਜਰਾ? 200 ਰੁਪਏ ਦਿਹਾੜੀ ਚੱਲਦੀ ਹੈ, ਆਥਣੇ ਘਰ ਦੇ ਖਰਚੇ ਨਹੀਂ ਪੂਰੇ ਹੁੰਦੇ। ਹੁਣ ਆਪਾਂ ਨੂੰ ਤਾਂ ਇਧਰੋਂ ਭਾਈ ਦੇ ਵੀ ਰੁਪਈਏ ਆ ਜਾਂਦੇ ਹੈਗੇ ਤੇ ਬਾਕੀ ਭਾਈ ਜੌਬ ਲੱਗੇ ਹੋਏ ਹੈਗੇ ਆ, ਊਂ ਵੀ ਰੁਪਈਏ ਭੇਜੀ ਜਾਂਦੇ ਆ। ਲੱਖਾਂ ਕਰੋੜਾਂ ਦੀ ਆਮਦਨ ਹੈ। ਇਹ ਤਾਂ ਆਪੀ ਜਦੋਂ ਭਾਵੇਂ ਜੂਗੀ, ਦੋ ਚਾਰ ਮਿੱਠੀਆਂ ਮਾਰੀਆਂ, ਅੱਜ ਇਹਨੂੰ 2 ਲੱਖ ਰੁਪਈਆ ਦੇ ਦਾਂਗੇ, ਤੂੰ ਐਸ਼ ਕਰ, ਆਪੇ ਆਪਣੇ ਨਾਲ ਵਿਆਹ ਕਰਨ ਤੇ ਮਜਬੂਰ ਹੋਊਗੀ ਇਹ। ਚੱਲ ਬਹਿਨੇ ਆ, ਮਨਾਉਣ ਦੇ ਇਹਨੂੰ ਸਭ।
ਲਓ ਚੌਲ ਤਾਂ ਨਾ ਮੈਂ ਧਰਿਆ ਹੀ ਹੁਣ। ਹਾਂ, ਤੇ ਮੈਨੂੰ ਐਂ ਦੇ ਦੱਸੋ ਇੱਕ ਗੱਲ, ਇਹ ਸਫਾਈ ਸਫਾਈ ਜੇ ਬੜੀ ਕਰੀ ਪਈ ਹੈਗੀ, ਕੋਈ ਹੋਰ ਵੀ ਆਉਂਦੀ ਹੁੰਦੀ ਹੈਗੀ ਇੱਥੇ?
ਲੈ ਤੈਥੋਂ ਬਿਨਾਂ ਹੋਰ ਕੌਣ ਹੁੰਦਾ ਇੱਥੇ?
ਅੱਛਾ ਚਲੋ ਉਹ ਤਾਂ ਠੀਕ ਹੈ।
ਇਹ ਤੂੰ ਗੱਲ ਕਿਵੇਂ ਸੋਚ ਲਈ ਵੀ ਹੋਰ ਕੋਈ ਆਉਂਦਾ ਹੋਊਗਾ?
ਨਹੀਂ ਵੈਸੇ ਹੀ ਮੈਂ ਤੁਹਾਨੂੰ ਕਹਿੰਦੀ ਸੀ ਕੋਈ ਕੰਮ ਵਾਲੀ ਹੋਰ ਬੁਲਾ ਲਈ ਹੋਵੇ, ਮੈਂ ਤਾਂ ਹੁਣ 2 ਦਿਨ ਹੋ ਗਏ ਆਈ ਨਹੀਂ ਸੀਗੀ, ਬਿਮਾਰ ਹੋ ਰਹੀ ਸੀ ਤਾਂ ਕਰਕੇ ਆਈਓ ਕਹਿੰਦੀ ਸੀ।
ਨਾ ਨਾ, ਤੈਥੋਂ ਬਿਨਾਂ ਮੈਂ ਕੋਈ ਨਹੀਂ ਬੁਲਾਉਂਦਾ ਕੰਮ ਵਾਲੀ।
ਅੱਛਾ ਚਲੋ,
ਤੈਨੂੰ ਤਾਂ ਮੈਂ ਜਨਮਾਂ ਜਨਮਾਂ ਦਾ ਪਿਆਰ ਕਰਦਾ।
ਹਾਂ ਪਿਆਰ ਵਾਲੀ ਗੱਲ ਤੋਂ ਸੱਚ ਯਾਦ ਆਇਆ, ਤੇ ਮੈਨੂੰ ਐਂ ਦੱਸੋ ਵੀ ਫਿਰ ਮੇਰੇ ਤੋਂ ਪਹਿਲਾਂ ਕੋਈ ਹੈਗੀ ਸੀ ਜ਼ਿੰਦਗੀ 'ਚ ਤੁਹਾਡੇ?
ਨਾ, ਤੈਥੋਂ ਬਗੈਰ ਕੋਈ ਨਹੀਂ ਸੀ।
ਅੱਛਾ, ਮੇਰੇ ਚ ਇਹੋ ਜਿਹਾ ਕੀ ਦੇਖ ਲਿਆ ਤੁਸੀਂ ਜਿਹੜਾ ਬਸ?
ਹੂੰ। ਬਸ ਤੈਨੂੰ ਤਾਂ ਮੈਂ ਦੇਖ ਦੇਖ ਹੀ ਜਿਉਣਾਗਾ।
ਫਿਰ ਤੁਸੀਂ ਵਿਆਹ ਬਾਰੇ ਨਹੀਂ ਸੋਚਿਆ ਸੀ ਪਹਿਲਾਂ ਕਦੇ?
ਵਿਆਹ ਬਾਰੇ ਖਿਆਲ ਹੀ ਨਹੀਂ ਆਇਆ ਕਦੇ। ਅੱਖਾਂ ਮੂਹਰੇ ਤਾਂ ਤੂੰ ਘੁੰਮੀ ਜਾਂਦੀ ਸੀਗੀ, ਦਿਲ ਤੇ ਤਾਂ ਤੂੰ ਲੱਗੀ ਪਈ ਐ।
ਉਹ ਤਾਂ ਭਾਬੀ ਵਰਗਿਆਂ ਨੇ ਜਾਣਾ ਸੀ ਘਰੋਂ ਤਾਂ।
ਤੇ ਆਪਣੀ ਗੱਲ ਬਣਨੀ ਸੀ।
ਗੱਲ ਗੱਲ ਤੁਹਾਡੀ ਸਹੀ ਹੈਗੀ। ਪਹਿਲਾਂ ਤਾਂ ਮੈਨੂੰ ਇੰਨਾ ਚਿਰ ਹੋ ਗਿਆ ਆਉਂਦੀ ਨੂੰ ਇੱਥੇ ਨਾ, ਫਿਰ ਵੀ 2.5-3 ਮਹੀਨੇ ਹੋ ਗਏ ਲੱਗੀ ਨੂੰ, ਕਦੇ ਤੁਸੀਂ ਗੱਲ ਹੀ ਨਹੀਂ ਕਰੀ ਹੈਗੀ ਮੇਰੇ ਕਨੀ ਝਾਕੇ ਵੀ ਨਹੀਂ।
ਉਹ ਗੱਲ ਉਹਨਾਂ ਨੇ ਜਾਣਾ ਸੀ, ਮੈਨੂੰ ਮੌਕਾ ਮਿਲਣਾ ਸੀ, ਮੇਰੀ ਜ਼ਿੰਦਗੀ ਬਣਨੀ ਸੀ।
ਚੱਲ ਵਧੀਆ, ਵੱਡੇ ਲੋਕ ਤੁਹਾਡੀਆਂ ਤਾਂ ਵੱਡੀਆਂ ਗੱਲਾਂ।
ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਤੇਰੇ ਘਰ ਵਾਲੇ ਨੂੰ ਤਲਾਕ ਦੇ, ਕੁਛ ਮਰਜ਼ੀ ਕਰ, ਮੈਂ ਇਹ ਜਾਇਦਾਦਾਂ ਕੀ ਕਰਨੀ ਹੈ, ਸਾਰਾ ਕੁਛ ਮੈਂ ਤੇਰੇ ਨਾਂ ਲਵਾ ਦੂੰਗਾ।
ਅੱਛਾ।
ਹਾਂ, ਕਿਸੇ ਨੂੰ ਵਿਚੋਲਾ ਪਾ, ਕਿਸੇ ਰਿਸ਼ਤੇਦਾਰ ਨੂੰ ਕਹਿ, ਕੁਛ ਮਰਜ਼ੀ ਕਹਿ, ਪਰ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਂਗਾ।
ਚੱਲ ਕੋਈ ਗੱਲ ਨਹੀਂ, ਉਹਦੇ ਬਾਰੇ ਤਾਂ ਮੈਂ ਸੋਚਦੀ ਆਂਗੀ ਵੀ ਕੀ ਕਰਨਾਗਾ। ਉਹੀ ਗੱਲ ਹੈ, ਤੁਸੀਂ ਇੰਨਾ ਪਿਆਰ ਕਰਦੇ ਹੋਗੇ, ਸਭ ਕੁਝ ਮੈਨੂੰ ਮਿਲੂਗਾ ਇੱਥੇ।
ਰਾਜ ਕਰੇਂਗੀ ਰਾਜ, ਮਹਿਲ ਵਰਗਾ ਘਰ ਹੈਗਾ, ਕੋਈ ਪੈਸਿਆਂ ਦੀ ਨਹੀਂ ਤੋੜ ਆਉਣ ਦਿੰਦਾ।
ਚੱਲ ਕੋਈ ਨਹੀਂ, ਵਿਆਹ ਬਾਰੇ ਤਾਂ ਨਾ ਤੇ ਤਲਾਕ ਬਾਰੇ ਫੇਰ ਸੋਚੂੰਗੀ। ਹੁਣ ਦੇਖ ਮੇਰਾ ਦਿਮਾਗ ਨਹੀਂ ਹੈਗਾ ਸੈੱਟ। ਤੇ ਚੌਲ ਬਣ ਗਏ, ਮੈਂ ਪਾ ਕੇ ਲਿਆਵਾਂ?
ਚੱਲ ਲਿਆ ਦੇ, ਚੌਲ ਤਾਂ ਲਿਆ ਦੇ।
ਹਾਂ ਠੀਕ ਹੈ, ਤੇ ਉਹ ਤੋਂ ਬਾਅਦ ਨਾਲੇ ਮੈਨੂੰ ਛੱਡ ਆਇਓ ਫਿਰ।
ਛੱਡ ਤਾਂ ਆਊਂਗਾ, ਜਿਹੜੀ ਟੈਨਸ਼ਨ ਆ ਦਿਮਾਗ ਤੇ ਉਹ ਕਿਵੇਂ ਲਹੂਗੀ? ਹੁਣੀ ਆਈ ਸੀ, ਹੁਣੀ ਚੱਲੀ ਹੈਂ, ਮੈਨੂੰ ਤਾਂ ਫਿਕਰਾਂ 'ਚ ਪਾ ਗਈ। ਹੁਣ ਰਜਾਈ 'ਚ ਵੀ ਇਕੱਲੇ ਨੂੰ ਸਾਰਨਾ ਪਊਗਾ, ਪੈਣਾ ਪਊਗਾ। ਜੇ ਵਿਆਹ ਹੋ ਜੇ ਤਾਂ ਸੱਜਰੀ ਨਾਲ ਪੈ ਜਾ ਕਰੇ। ਅਹੀਂ ਤੜਫ ਤੜਫਣਾ ਕਿਤੇ ਮਰ ਗਈ, ਇਹਦੇ ਘਰ ਵਾਲਾ ਵੀ ਹੈ ਹੀ ਨਹੀਂ ਕਿਸੇ ਕੰਮ ਦਾ ਉਹ। ਚੱਲ ਇਹ ਆਪੇ ਗੱਲ ਕਰੂਗੀ, ਤੀਵੀਂ ਕਰ ਕੀ ਨਹੀਂ ਸਕਦੀ ਹੈਂ? ਤੀਵੀਂ ਤਾਂ ਇਲਾਕਾ ਤਬਾਹ ਕਰ ਦਿੰਦੀ ਹੈ। ਇਹਨੂੰ ਸਾਰਾ ਪਤਾ ਹੈਗਾ ਕਿ ਵੀ ਕਿਵੇਂ ਕੁਛ ਕਰਨਾ ਹੈ, ਸਾਰਾ ਆਪੇ ਜੁਗਾੜ ਲਾਊਗੀ ਇਹ।
ਲੈ ਇਹ ਤਾਂ ਹੱਦ ਕਰਦਾ ਗਾ, ਉਹੀ ਗੱਲ ਹਨਾ, ਐਂ ਕਿੱਥੋਂ ਲੋਟ ਆਉਂਦਾ ਵੀ ਮੈਂ ਉਹਨੂੰ ਤਲਾਕ ਦੇ ਕੇ ਇਸ ਘਰ ਦੀ ਮੈਂ ਨੌਕਰਾਣੀ ਆ, ਇਸ ਘਰ ਦੀ ਮਾਲਕਣ ਕਿਵੇਂ ਬਣ ਜਾ? ਨਹੀਂ ਐਂ ਲੋਟ ਆਉਂਦਾ ਹੈਗਾ, ਇਹ ਤਾਂ ਹੁਣ ਗਾਹਾਂ ਹੀ ਗਾਹਾਂ ਵੱਧਦਾ ਜਾਂਦਾ ਗਾ। ਚਲ ਮੈਂ ਤੈਨੂੰ ਰੋਟੀ ਫੜਾਉਣੀ ਆ ਤੇ ਕਹਿਨੀ ਆ ਵੀ ਮੈਂ ਤਾਂ ਜਾਣੀ ਹੈਗੀ, ਚੌਲ ਹੀ ਬਣਾ ਦਿੰਨੀ ਹੈਗੀ, ਮੈਂ ਤਾਂ ਹੋਰ ਕੁਛ ਬਣਦਾ ਨਹੀਂ ਹੈਗਾ। ਕਿੱਥੇ ਤਾਂ ਦੇਖਣ ਨੂੰ ਬੁੜਾ ਜਿਹਾ ਲੱਗਦਾ ਸੀ, ਹੁਣ ਤਾਂ ਹੁਣ ਮੁੰਡਾ ਖੁੰਡਾ ਬਣਿਆ ਬੈਠਾ ਗਾ। ਚੱਲ ਚੌਲ ਤਾਂ ਬਣ ਕੇ ਵਧੀਆ ਬੜੇ ਸਵਾਦ ਬਣੇ ਹੈਗੇ ਹੁਣ ਤਾਂ ਨਾ, ਖੁਸ਼ਬੂ ਜੀ ਤਾਂ ਬਹੁਤ ਵਧੀਆ ਆਉਂਦੀ ਹੈ। ਤੁਹਾਨੂੰ ਕਹਿੰਦੀ ਆ ਕੱਲੇ ਚੌਲ ਹੀ ਬਣਾਏ ਨੇਗੇ, ਬਿਰਿਆਨੀ ਤਾਂ ਬਣਾਉਣ ਨੂੰ ਨਾ ਟਾਈਮ ਬਹੁਤ ਜ਼ਿਆਦਾ ਲੱਗੂਗਾ। ਕੱਲੇ ਚੌਲ ਹੀ ਫੜਾ ਦਿੰਦੇ ਹੈਗੇ, ਮੇਰੇ ਤੋਂ ਤਾਂ ਬਣਦੇ ਨਹੀਂ ਤੇ ਮੈਂ ਜਾਂਦੀ ਹਾਂ, ਮੈਨੂੰ ਛੱਡ ਆਊ ਖਾ ਕੇ। ਆ ਲਓ ਜੀ।
ਬਈ ਚਮਚਾ ਇੱਕ ਲਿਆਂਦਾ ਤੂੰ?
ਨਾ ਮੈਂ ਤਾਂ ਖਾਣੇ ਨਹੀਂ ਹੈਗੇ, ਤੁਸੀਂ ਖਾ ਲਓ ਬਸ।
ਉਹ ਦੋ ਬੁਰਕੀ ਲਾ ਲਏ ਤੇ ਮੇਰੇ ਹਾਜ਼ਮੇ ਵੀ ਨਹੀਂ ਆਉਣੇ।
ਮੈਂ ਤਾਂ ਨਹੀਂ ਖਾਂਦੀ, ਐਂ ਕਰੋ ਚੱਲ ਤੁਸੀਂ ਖਾ ਲਓ, ਮੈਂ ਕੋਲ ਬੈਠੀ ਹੈਗੀ।
ਉਹ ਤੂੰ ਉੱਤੇ ਬਹਿ ਜਾ, ਐਂ ਕਿਉਂ ਬੈਠੀ ਐ ਸੱਜਰੀਏ ਪੈਰ ਲਮਕਾ ਕੇ?
ਨਹੀਂ ਕੋਈ ਗੱਲ ਨਹੀਂ, ਮੈਂ ਠੀਕ ਹੈਗੀ, ਬੈਠੀ ਹਾਂ।
ਓਏ ਉੱਤੇ ਬਹਿ ਜਾ, ਉੱਤੇ ਬਹਿ ਜਾ।
ਚੱਲ ਜੇ ਇੰਨਾ ਕਹਿੰਦੇ ਹੋਗੇ, ਮੈਨੂੰ ਐ ਸੀਗਾ ਮੈਂ ਕਿਹਾ ਜਰਾਬਾਂ ਲਾਉਣੀਆਂ ਪੈਣਗੀਆਂ।
ਓਏ ਧੱਕਾ ਨਹੀਂ ਕਰਦਾ, ਬਹਿ ਜਾ ਤੂੰ।
ਨਹੀਂ ਮੈਂ ਕਦੋਂ ਕਹਿੰਦੀ ਤੁਸੀਂ ਧੱਕਾ ਕਰ ਰਹੇ ਹੋ।
ਲੈ ਤੂੰ ਖਾ ਪਹਿਲਾਂ, ਫਿਰ ਮੈਂ ਖਾਊਂਗਾ।
ਨਹੀਂ ਮੇਰਾ ਤਾਂ ਨਾ ਮਨ ਨਹੀਂ ਹੈਗਾ ਖਾਣ ਦਾ, ਸੱਚੀ ਕਹਿੰਦੀ ਹਾਂ ਕਿ ਤੁਸੀਂ ਖਾ ਲਓ।
ਉਹ ਮਨ ਨਹੀਂ ਹੁੰਦਾ, ਖਾਣੇ ਪੈਂਦੇ ਆ ਲੈ।
ਚਲੋ ਮੈਂ ਖਾ ਲੈਣੀ ਆਪੇ।
ਵਧੀਆ ਸਵਾਦ ਬਣਿਆ ਗਾ ਚੌਲ ਤਾਂ ਨਾ।
ਚੌਲ ਤਾਂ ਬਹੁਤ ਟੇਸਟੀ ਬਣੇ ਆ।
ਚਲੋ ਵਧੀਆ।
ਹੁਣ ਤੈਨੂੰ ਮੈਨੂੰ ਐਂ ਦੱਸ, ਇਹ ਤਾਂ ਵਧੀਆ ਬਣ ਗਈ ਚੀਜ਼, ਵੀ ਤੈਨੂੰ ਕਿੰਨੇ ਰੁਪਏ ਦੀ ਲੋੜ ਹੈਗੀ?
ਮੈਨੂੰ ਤਾਂ ਇਸ ਟਾਈਮ ਰੁਪਈਏ ਚਾਹੀਦੇ ਤਾਂ ਹੈਗੇ ਆਗੇ, ਕੀ ਦੱਸਾਂ ਫਿਰ ਤੁਸੀਂ ਐਂ ਕਹੋਗੇ ਵੀ ਲਾਲਚ ਵਾਲਾ ਕਰਦੀ ਐ। ਜੇ 15,000 ਰੁਪਈਆ ਦੇ ਦਿੰਦੇ।
15 ਦੀ ਕੀ ਗੱਲ ਕਹੀ ਤੂੰ, ਜਮੀ ਗੱਲ ਗਿਰੀ ਕਰਤੀ। ਮੈਂ ਤੈਨੂੰ ਲੱਖ ਰੁਪਇਆ ਦੇ ਦੂੰਗਾ, ਹੋਰ ਲੱਖ ਲੈ ਜਾ ਜੇ ਤੈਨੂੰ ਲੋੜ ਹੈ, ਕੋਈ ਵੀ ਜ਼ਰੂਰਤਾਂ ਆਉਂਦੀਆਂ ਪੂਰੀਆਂ ਕਰ।
ਚਲੋ ਠੀਕ ਹੈ, ਜੇ ਹਾਂ ਹੀ ਕਹਿੰਦੇ ਹੋਗੇ।
ਠੀਕ ਹੈ, ਬਸ ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਉਹ ਮੇਰੀ ਗੱਲ ਤੇ ਅਸਰ ਕਰ ਲਈ।
ਉਹ ਤਾਂ ਕੋਈ ਗੱਲ ਨਹੀਂ, ਫਿਰ ਮੈਂ ਦੇਖਦੀ ਆਂਗੀ, ਸੋਚ ਕੇ ਤੁਹਾਨੂੰ ਮੈਂ ਦੱਸ ਦੂੰਗੀ।
ਦੇਖ ਸੋਚਣ ਵਾਲੀ ਚੱਲ ਗਈ, ਇੰਨੇ ਤਾਂ ਆਪਣੇ ਦਿਲ ਮਿਲ ਗਏ ਚੰਦਰੀਏ, ਹਜੇ ਸੋਚਣ ਵਾਲੀ ਗੱਲ ਸੋਚੀ ਜਾਏਗੀ।
ਚੱਲ ਦੇਖਦੇ ਆਂ ਕੀ ਬਣਦਾ ਗਾ। ਤੁਸੀਂ ਐਂ ਕਰੋ, ਖਾ ਲਓ ਕਰਾਂ ਤੇ ਮੈਨੂੰ ਛੱਡਿਓ, ਕਵੇਲਾ ਹੋਈ ਜਾਂਦਾ ਗਾ ਫਿਰ।
ਉਰੀ ਨਾ ਪੈ ਜਾਈਂ ਅੱਜ।
ਨਾ ਐਂ ਕਿੱਥੋਂ ਲੋਟ ਆਉਂਦਾ, ਉਰੇ ਪੈ ਜਾ ਤੇ ਮੇਰੀ ਬਦਨਾਮੀ ਕਿੰਨੀ ਹੋਊਗੀ ਸਵੇਰ ਨੂੰ ਇੱਥੇ। ਦੇਖ ਤੁਸੀਂ ਤਾਂ ਹੀ ਕਹਿਤਾ ਵੀ ਉਰੇ ਪੈ ਜਾਓ।
ਉਹ ਯਾਰ ਐਂ ਕਾਹਤੋਂ ਕਰਦੀ ਹੁੰਨੀ ਐ ਬਦਨਾਮੀ?
ਹੁਣ ਮੇਰਾ ਘਰ ਵਾਲਾ ਕੱਲਾ ਗਾ ਫਿਰ ਘਰੇ।
ਘਰ ਵਾਲੇ ਨੂੰ ਕਹਿੰਦੀ ਮੈਂ ਉੱਥੇ ਕੋਈ ਹੀ ਨਹੀਂ ਸੀ ਆਂਟੀ ਵਗੈਰਾ, ਜਾਂ ਆਂਟੀ ਸੀ ਇਕੱਲੀ, ਮੈਂ ਉੱਥੇ ਆਂਟੀ ਕੋਲੇ ਪੈ ਗਈ।
ਪਤਾ ਉਹਨਾਂ ਨੂੰ ਸਾਰਾ ਵੀ ਹੈ ਹੀ ਨਹੀਂ, ਭਾਬੀ ਵੱਡੀ ਗਈ ਹੋਈ ਹੈਗੀ, ਵੀ ਵੀਰਾ ਵੀ ਗਿਆ ਹੋਇਆ ਹੈਗਾ, ਤੁਸੀਂ ਇਕੱਲੇ ਹੋਗੇ। ਹੁਣ ਵੀ ਮੈਂ ਦੱਸ ਕੇ ਆਈ ਹੈਗੀ ਉਹਨਾਂ ਨੂੰ ਵੀ ਮੈਂ ਰੋਟੀ ਬਣਾ ਕੇ ਆਉਣੀ ਹੈਗੀ। ਉਹ ਤਾਂ ਕਹਿੰਦੇ ਸੀ ਨਾਲ ਚੱਲਦੇ ਆ। ਗੱਲ ਕਰ ਉਹਨੇ ਦਾਰੂ ਜੀ ਪੀ ਰੱਖੀ ਸੀਗੀ, ਫਿਰ ਮੈਂ ਤਾਂਹੀਓ ਲੈ ਕੇ ਨਹੀਂ ਹੈਗੀ। ਮੈਂ ਕਿਹਾ ਤੁਸੀਂ ਆਓਗੇ ਵੈਸ਼ਨੂੰ, ਐਵੇਂ ਮਹਾ ਕਿਤੇ ਇੱਥੇ ਮਾੜੇ ਜਿਹੇ ਪਿੱਛੇ ਲੜ ਪਏ।
ਚੱਲ ਮੇਰੀ ਗੱਲ ਸੁਣ, ਇਹਨੂੰ ਤਾਂ ਰੱਖਿਆ ਰਸੋਈ 'ਚ, ਫਿਰ ਮੈਂ ਤੈਨੂੰ ਛੱਡ ਆਉਣਾ
ਚੱਲ ਹਾਂ ਹੀ ਕਰ ਲਓ ਫਿਰ, ਠੀਕ ਹੈ, ਤੇ ਆ ਕੇ ਖਾ ਲਿਓ।
ਹੈ,
ਚੱਲ
ਆ ਕੇ ਖਾ ਲੂੰਗਾ, ਫਿਰ ਮੈਂ ਲੇਟ ਹੋ ਜਾਊਂਗਾ।
ਠੀਕ ਹੈ।
ਲੈ ਮੇਰੀ ਗੱਲ ਸੁਣਨ ਵਾਲੀ ਹੈ, ਇਹਨੂੰ ਤਾਂ ਛੱਡ ਕੇ ਆਵਾਂਗੇ ਬਾਅਦ ਚ। ਮੇਰੀ ਗੱਲ ਸੁਣ, ਜਿਹੜੀਆਂ ਪਿਆਰ ਦੀਆਂ ਗੱਲਾਂ ਕਰਨੀਆਂ ਇਹਦੇ ਨਾਲ ਉਧਰਲੇ ਕਮਰੇ 'ਚ ਲਿਜਾ ਕੇ ਕਰਦੇ ਆਂਗੇ, ਫਿਰ ਇਹਨੂੰ ਛੱਡ ਆਵਾਂਗੇ। ਊਂ ਕਿ ਦੁਨੀਆ ਦਾ ਵੀ ਪਹਿਰਾ ਹੁੰਦਾ ਇੱਥੇ। ਚੱਲ ਇਹਦੇ ਨਾਲ ਦੋ ਪਿਆਰ ਦੀਆਂ ਗੱਲਾਂ ਕਰ ਲਾਂਗੇ, ਜਿਹੜੇ ਕੰਮ ਨੂੰ ਸੱਦੀ ਆ ਉਹ ਤਾਂ ਕੰਮ ਕਰ ਲਈਏ। ਚੱਲ ਕਰਦੇ ਆ ਇਹਦੇ ਨਾਲ ਕੋਈ ਗੱਲਬਾਤ, ਉਧਰ ਹੀ ਕਮਰੇ 'ਚ ਚਲੇ ਜਾਂਦਾ ਇਹਨੂੰ ਬਰਿਆ ਕੇ। ਊਂ ਤਾਂ ਇਹਨੇ ਸੱਜਰੀ ਨੇ ਜਾਣਾ ਨਹੀਂ, ਆਖੂ ਮੈਂ ਲੇਟ ਵਾਲਾ ਵੀ ਹੋਈ ਜਾਂਦੀ ਆਂਗੀ। ਚੱਲ ਮੈਂ ਉਧਰੋਂ ਲੈ ਕੇ ਜਾਂਦਾ, ਉਹ ਗਈ ਆ ਰਸੋਈ 'ਚ, ਤੇ ਮੈਂ ਗੱਲਬਾਤ ਕਰਦਾ ਵੀ 2 ਮਿੰਟ ਲੱਗਣਗੇ, ਆ ਜਾ। ਇਹਦਾ ਠੰਡ ਵਾਲੀ ਹੈਗੀ, ਰੱਬ ਨੇ ਵੀ ਬਾਹਲਾ ਔਖਾ ਰੱਖਿਆ ਬਣਾਏ ਜੀ। ਉਹ ਭਾਂਡੇ ਭੂੰਡੇ ਤਾਂ ਮੈਂ ਆਪੇ ਮਾਂਜ ਲੂੰਗਾ, ਤੈਨੂੰ ਮਾਂਜ ਤੇ ਬਾਹਲੀ ਤਕਲੀਫ ਲੈਂਦਾ ਤੂੰ।
ਹਾਂਜੀ, ਮਾਂ ਤੇ ਬਸ। ਹਾਂ ਮਾਂ ਮਾਂ ਤੇ ਆਏ, ਛੱਡਿਓ ਮੈਨੂੰ ਹੁਣ।
ਆਇਆ ਤੈਨੂੰ ਮੈਂ ਤੈਨੂੰ ਦੱਸਣਾ ਗੱਲ,
ਹਾਂਜੀ,
ਆਪਾਂ ਇੱਧਰਲੇ ਕਮਰੇ 'ਚ 2 ਮਿੰਟ ਬੈਠਾਂਗੇ, ਪਿਆਰ ਸ਼ਿਆਰ ਦੀਆਂ ਗੱਲਾਂ।
ਹਾਂ, ਮੈਨੂੰ ਪਤਾ ਹੈਗਾ ਇੱਧਰਲੇ ਕਮਰੇ 'ਚ। ਦੇਖੋ ਹੁਣ ਨਾ ਮੈਂ ਤਾਂ ਹੈ ਮੇਰੀ ਸਿਹਤ ਠੀਕ ਨਹੀਂ ਹੈਗੀ, ਆਪਾਂ ਫੇਰ ਕਦੇ ਦੇਖਦੇ ਆਂਗੇ।
ਉਹ ਖੰਡ ਐ ਕਾਹਤੋਂ ਕਰਦੀ ਐ ਯਾਰ, ਤੈਨੂੰ ਇੰਨਾ ਤਾਂ ਮੈਂ ਪਿਆਰ ਕਰਦਾ ਐ, 2 ਮਿੰਟ ਲੱਗਣਗੇ ਯਾਰ, ਐ ਕਾਹਤੋਂ ਕਰਦੀ ਐ?
ਪਿਆਰ ਦੀਆਂ ਗੱਲਾਂ ਕਰਨੀਆਂ, ਹੋਰ ਤਾਂ ਨਹੀਂ ਕੁਝ ਕਰ ਰਿਹਾ ਮੈਂ ਤੇਰੇ ਨਾਲ।
ਹੁਣ ਮੈਨੂੰ ਪਤਾ ਹੀ ਹੈਗਾ ਉਧਰਲੇ ਕਮਰੇ 'ਚ ਕਿਉਂ ਲੈ ਕੇ ਜਾਉਂਗੇ ਬੈੱਡਾਂ ਤੇ ਮੈਨੂੰ, ਐਵੇਂ ਮੈਂ ਨਿਆਣੀ ਥੋੜੀ ਹੈਗੀ। ਚਲੋ।
ਓਏ ਆ ਜਾ, ਕਾਹਤੋਂ ਸੰਗੀ ਜਾਨੀ?
ਸੰਗਦੀ ਤਾਂ ਕਾਹਨੂੰ ਆ, ਆਜੋ ਆਜੋ, ਤੁਹਾਡੀ ਠੰਡ ਲਾ ਦਿੰਨੀ ਆ, ਹੋਰ ਦੱਸੋ।
ਮੈਂ ਤਾਂ ਠੰਡ ਲਾਉਣ ਨੂੰ ਤੈਨੂੰ ਸੱਦਿਆਗਾ।
ਚੰਗਾ, ਆਜੋ।
ਆ ਜਾ।